ਲਓ ਜੀ, ਆਪਾਂ ਪਹੁੰਚ ਗਏ ਆ ਸਰਦਾਰ ਗੁਰਬਾਗ ਸਿੰਘ ਦੇ ਬਾਗ ਵਿੱਚ। ਬਾਗ ਲੱਗਾ ਹੋਇਆ ਤੇ ਜਿਹੜੇ ਆਂਹਦੇ ਨੇ ਬੂਟਿਆਂ ਨੂੰ ਫਲ ਲੱਗੇ ਉਹਦਾ ਬਾਗ ਹੀ ਹੁੰਦਾ, ਜਿਹੜੇ ਬੂਟਿਆਂ ਨੂੰ ਫਲ ਹੀ ਨਹੀਂ ਲੱਗੇ ਉਹਦਾ ਬਾਗ ਦਾ ਵੀ ਕੀ ਫਾਇਦਾ, ਹਨਾ? ਤੇ ਵਧੀਆ ਹੋਵੇ ਥੱਲੇ ਲੱਗੀਆਂ ਖੱਟੀਆਂ। ਮੈਂ ਤਾਂ ਉੱਤੇ ਹੀ ਫਲ ਜਿਹਾ ਵੇਖੀ ਜਾਂਦਾ, ਉਹ ਵੀ ਲੱਗੀਆਂ ਹੋਈਆਂ। ਕਿਉਂ ਵੇਖਿਆ?
ਆਹ ਲੱਗੀ ਕੱਚੀ।
ਆ ਵੀ ਕੱਚੀ ਜੀ ਆਪਾਂ ਹੋਰ ਵੀ, ਇਹ ਤਾਂ 12 ਮਹੀਨੇ 30 ਦਿਨ ਵਾਲੀ ਗੱਲ ਹੀ ਆ, ਹਨਾ? ਸੰਤਰੇ ਵੀ ਲੱਗੇ ਹੋਏ ਆ। ਹੈਂ, ਕੋਈ ਨਹੀਂ, ਹੌਲੀ ਹੌਲੀ ਕਰਨਗੇ। ਤਾਂ ਤੂੰ ਵੀ ਹਰਿਆ ਹੀ ਆ ਭਰਾਵਾ, ਵਿਆਹ ਤੋਂ ਬਾਅਦ ਕਰਨ ਲੱਗ ਪਏਗਾ। ਅਮਰੂਦ ਮਰਾਦ ਤਾਂ ਨਹੀਂ ਹਜੇ ਇੰਨਾ ਕੋਈ ਕਰਿਆ ਖਾਸ ਨਾ, ਬੂਟਾ ਤਕੜਾ। ਹਾਂ, ਇੱਕ ਚਾਈਨੀ ਅਮਰੂਦ ਵੀ ਵਿਖਾ ਦਈਏ। ਇੱਧਰ ਵੀ ਮਿਸਤਰੀਆਂ ਨੇ ਤੁਹਾਡੀ ਰੀਸ ਨਾਲ ਨਾਲ ਹੀ ਲਾਤੇ ਆਂਦੇ, ਪਤਾ ਹੀ ਨਹੀਂ ਲੱਗਣਾ ਗਾ ਹਨਾ। ਭਾਵੇਂ ਤੋੜ ਕੇ ਇੱਧਰੋਂ ਖਾਈ ਜਾਈਏ ਤੇ ਕਹਿਣਾ ਤਾਂ ਸਾਡੇ ਲੱਗੇ ਆ। ਆ ਤੂਤ ਵੀ ਵੱਟ ਤੇ ਆ ਜਮਾਂ ਹਨਾ, ਇਹ ਵੀ ਇਹਨਾਂ 'ਚ ਹੀ ਆ ਜਾਂਦਾ। ਚਲੋ ਵਧੀਆ, ਦਰਖਤ ਲੱਗੇ ਤੇ ਚੰਗੀ ਗੱਲ ਆ, ਤਾਂ ਹੱਸੀ ਜਾਂਦੇ ਆਪਾਂ। ਸਮਾਂ ਦੇ ਦੋ ਚਾਰ ਹੋਰ ਲਾ ਦੇਣ ਮੱਥੇ ਤੇ ਫਲਾਂ ਦੇ ਬੂਟੇ, ਚੰਗੇ ਆ। ਊਂ ਇੱਕ ਗੱਲ ਆ, ਜਿਵੇਂ ਇੱਥੇ ਮੰਜਾ ਮੁੰਜਾ ਡਾਹ ਕੇ ਬਹਿਣਾ ਹੋਵੇ, ਨਜ਼ਾਰਾ ਯਾਰ। ਹੈਂ, ਥਾਂ ਸਾਫ਼ ਆ, ਵਧੀਆ ਇੱਥੇ। ਹਾਂ, ਪਿਆ ਨੀ ਕੋਈ ਮੰਜਾ ਮੁੰਜਾ, ਇੱਥੇ ਬਹਿ ਜਾ ਕਰਕੇ ਆ ਕੇ ਆਪਾਂ ਵਧੀਆ ਗੱਲਾਂ ਬਾਤਾਂ ਨੂੰ ਚੰਗਾ ਕੰਮ। ਹੋਰ ਨਾਲੇ ਇੱਥੇ ਪੰਗੇ ਲਈ ਜਾਵੇ। ਉੱਚਾ ਬਹੁਤ ਨਿਕਲ ਗਿਆ ਚਾਈਨੀ ਅਮਰੂਦ ਜਿਹਾ, ਮੈਂ ਤਾਂ ਬਹੁਤ ਦਿਨਾਂ ਬਾਅਦ ਦੇਖਿਆ ਯਾਰ, ਇਹ ਤਾਂ ਛੋਟਾ ਜਿਹਾ ਹੁੰਦਾ ਸੀ ਹਨਾ। ਇਹ ਲੱਗੇ ਸੀ ਐਤਕੀਂ?
ਉਹ ਵੀ ਲੱਗੇ, ਉੱਚੇ ਲੱਗੇ ਆ, ਪੜਦੇ ਨਹੀਂ।
ਇਹਦਾ ਪੌੜੀ ਵੀ ਲਿਆਉਣੀ ਪਊਗੀ ਆਪਾਂ ਨੂੰ। ਇੱਕ ਉਹ ਦਿੰਦੇ ਹੁੰਦੇ ਮਸ਼ਹੂਰੀ ਜੀ ਦਰਖਤ ਚੜ੍ਹਨ ਵਾਲੇ ਨੀ, ਉਹ ਨਵੇਂ ਜਿਹੇ ਆਏ ਕੇ ਕਹਿ ਲਈਏ।
ਆਹੋ।
ਫਸਦੇ ਦਰਖਤ ਜਿਹੇ ਚ, ਉਹ ਲਿਆਈਏ ਆਪਾਂ ਤਾਂ ਸਮਾਨ ਤੋੜਨ ਵਾਸਤੇ। ਚਲੋ ਵਧੀਆ ਗੱਲ ਆ, ਬਹੁਤ ਆ ਮੈਂ ਤਾਂ ਨਾ, ਕਿਤੇ ਫੇਰ ਦੇਖ ਲਾਂਗੇ।